ਸੋ ਲਾਈਵ ਤਸਵੀਰਾਂ ਤੁਹਾਨੂੰ ਸਾਂਝੇ ਕਰ ਰਿਹਾ ਕਾਮਰੇ ਰੋਡ ਦੇ ਉੱਤੇ ਇੱਕ ਸਿੱਖ ਪਰਿਵਾਰ ਦਾ ਮੁੰਡਾ ਹੈ, ਉਹਦੇ ਉੱਪਰ ਜਿਹੜਾ ਕਿ ਚਾਲੀ ਤੋਂ ਪੰਜਾਹ ਬੰਦਿਆਂ ਵੱਲੋਂ ਕਿ ਹਮਲਾ ਕੀਤਾ ਗਿਆ। ਸੋ ਤੇਜ਼ ਧਾਰ ਹਥਿਆਰਾਂ ਨਾਲ ਹਮਲਾ ਹੋਇਆ।
ਕੀ ਹੋਇਆ ਕੀ?
ਹੋਇਆ ਕਿ ਮੇਰੀ ਭੈਣ ਨੂੰ ਛੇੜਦੇ ਮੁੰਡੇ, ਮੈਂ ਉਹਨੂੰ ਕਿਹਾ ਭੈਣ ਨੂੰ ਆ ਛੇੜੋ, ਉਹ ਉਹ- ਉਹ ਮਾਂ ਨੂੰ ਗਿਆ ਨਾ ਹੀ ਆਏ ਹਮਲਾ ਕਰਕੇ ਚੌਂਕੀ ਠ- ਦਾਦੂ ਨੂੰ ਮਾਰੇ।
ਕਿਹੜੇ ਮੁੰਡੇ ਭਾਈ, ਕਿੱਥੇ ਦੇ ਆ?
ਇਹਨਾਂ ਦੇ ਆ ਨਾਲ ਘਰ ਗੱਲ ਦੱਸ।
ਕੀ ਹੋਇਆ ਕੀ ਸੀਗਾ, ਗੱਲ ਕੀ ਹੋਈ?
ਛੇੜਦੇ ਸੀਗੇ ਸਾਨੂੰ, ਡੇਲੇ ਪਾਰ ਪਾਰ ਕੇ ਵੇਖਦੇ ਹੈਗੇ ਆ। ਅਸੀਂ ਇਹਨਾਂ ਦੀ ਪਹਿਲਾਂ ਦੀ ਮੰਮੀ ਨੂੰ ਕਿਹਾ, ਮੈਂ ਕਿਹਾ ਆਪਣੇ ਮੁੰਡੇ ਨੂੰ ਸਮਝਾ ਲੈ, ਕਹਿੰਦੀ ਨਹੀਂ ਸਮਝਾਣਾ। ਔਖੇ ਹੋ ਗਏ, ਫਿਰ ਮੁੰਡੇ ਇਹਨੇ ਸੱਦੇ। ਪਹਿਲਾਂ ਮੈਂ ਘਰ ਪਾਪਾ ਹੁਣੀ
ਮੈਂ ਚੌਂਕੀ ਗਿਆ ਸੀ ਮੇਟ
ਨਹੀਂ, ਬਾਹਰੋਂ ਮੁੰਡੇ ਆਏ ਸੀਗੇ?
ਚੌਂਕੀ ਗਏ। ਹਾਂਜੀ, ਬਾਹਰੋਂ।
ਕਿ ਇੱਥੇ ਦੇ ਮੁੰਡੇ ਸੀਗੇ?
ਨਹੀਂ, ਇੱਥੇ ਦੇ ਹੈ, ਪਤਾ ਨਹੀਂ ਕਿੱਧਰ ਦੇ ਹੈਗੇ।
ਜਿਹੜਾ ਛੇੜਖਾਨੀ ਕਰਦਾ ਉਹਦਾ ਨਾਮ ਕੀ ਹੈ?
ਪ੍ਰਭ, ਪ੍ਰਭ।
ਇਹ ਕਦੋਂ ਤੋਂ ਕਦੋਂ ਤੋਂ ਇਹ ਇਹ ਸਿਲਸਿਲਾ ਚੱਲ ਰਿਹਾ ਜਿਹੜਾ ਛੇੜਦੇ?
ਜਿਹੜਾ ਛੇੜਖਾਨੀ ਨਹੀਂ ਨਹੀਂ, ਛੇੜਖਾਨੀ ਕਦੋਂ ਦੀ ਕਰਦਾ ਪਿਆ ਤੁਹਾਡੇ ਨਾਲ?
ਇਹ ਅੱਜ ਸਵੇਰੇ ਹੀ। ਆਈ ਦੋ ਤਿੰਨ
ਤਿੰਨ ਦੋ ਦੋ ਢਾਈ ਮਹੀਨੇ ਹੋ ਗਏ।
ਅੱਛਾ, ਫੇਰ ਕੀ ਹੋਇਆ ਅੱਜ ਕੀ?
ਨਹੀਂ, ਗੱਲ ਕਦੋਂ ਹੋਈ ਸੀ? ਛੇੜ ਛੇੜਿਆ ਕਦੋਂ ਸੀ ਤੁਹਾਨੂੰ?
ਪਹਿਲਾਂ ਵੀ ਹੋਈ ਸੀਗੀ, ਪਹਿਲਾਂ ਅਸੀਂ ਕੰਪਲੇਂਟ ਦਿੱਤੀ ਸੀਗੀ, ਅੱਜ ਫੇਰ ਦੂਜੀ ਵਾਰੀ ਚਾਂਸ ਹੈਗਾ।
ਅੱਛਾ ਜੀ।
ਹਾਂਜੀ, ਤੇ ਮੇਰੇ ਦੋ ਛੋਟੇ ਬੱਚੇ ਨੇ, ਇੱਟਾਂ ਮੈਂ ਉਹਨਾਂ ਦੇ ਵਿਚਾਰੇ ਬਚ ਗਏ, ਅੰਦਰ ਮੈਂ ਭੇਜ ਦਿੱਤਾ।
ਮੈਨੂੰ ਕੁੱਟਿਆ ਕਰੇ ਮਾਰੇ।
ਤੁਹਾਡੀ ਤੁਹਾਡੀ ਮੈਰਿਜ ਕਿਤੇ ਹੋਰ ਹੋਈ ਹੈ?
ਮੇਰੇ ਇੱਥੇ ਹਸਬੰਡ ਕੰਮ ਕਰਦੇ ਨੇ।
ਅੱਛਾ, ਇੱਥੇ ਜੋਬ ਕਰਦੇ ਤੁਸੀਂ, ਉਹਦਾ ਘਰ ਇੱਥੇ ਆਏ ਸੀ?
ਹਾਂਜੀ, ਅਸੀਂ ਇੱਥੇ ਲੱਭਦੇ ਤੇ ਮਕਾਨ ਕਿਰਾਏ ਤੇ ਵੈਸੇ।
ਠੀਕ ਹੈ।
ਹਾਂਜੀ।
ਤੇ ਤੁਸੀਂ ਆਪਣੇ ਮਤਲਬ ਮ-
ਮਾਇਕੇ ਪਰਿਵਾਰ ਦੀ ਰਹਿੰਦੇ ਇਸ ਟਾਈਮ ਆਪਣੇ?
ਹਾਂਜੀ।
ਠੀਕ ਹੈ ਜੀ।
ਤੇ ਪਹਿਲਾਂ ਪਾਪਾ ਹੋਣੀ ਕੋਈ ਵੀ ਨਹੀਂ ਸੀਗਾ ਘਰ।
ਮੈਂ ਚੌਂਕੀ ਗਈ ਸੀ ਮੇਰੇ ਘਰ।
ਤੇ ਮੈਂ ਸੀਗੀ ਪਹਿਲਾਂ ਤਾਂ ਦਰਵਾਜ਼ਾ ਭੰਨ ਕੇ ਗਏ, ਦਾਤ ਲੈ ਕੇ ਆਏ ਆ, ਮੈਂ ਕੁੰਡੀ ਲਾ ਲਈ ਅੰਦਰੋਂ ਦੀ।
ਅੱਛਾ, ਤੁਸੀਂ ਇਕੱਲੇ ਹੀ ਸੀ ਉਦੋਂ?
ਹਾਂਜੀ, ਮੈਂ ਕੱਲੀ ਸੀ। ਪਹਿਲਾਂ ਵੀ ਮੇਰੇ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਇਹਨਾਂ ਨੇ।
ਨਹੀਂ, ਅੱਜ ਹੀ?
ਹਾਂਜੀ, ਅੱਜ।
ਪੁਲਿਸ ਪੁਲਿਸ ਨੂੰ ਤੁਸੀਂ ਕੰਪਲੇਂਟ ਦਿੱਤੀ ਅੱਜ?
ਭਾਈ ਗਾਲਾਂ ਵੀ ਮੇਰੀ ਗਈ ਹੈ।
ਅੱਛਾ, ਉਸ ਤੋਂ ਬਾਅਦ ਕੀ ਹੋਇਆ ਸੀ ਫਿਰ?
ਗਾਲਾਂ ਵੀ ਮੇਰੀ ਗਈ ਹੈ, ਪੁਲਿਸ ਨਹੀਂ ਆਈ।
ਬਸ ਮਾਰ ਮੂੜ ਕੇ ਸਭ ਕੁਝ ਇੱਟਾਂ ਉੱਟਾਂ ਮਾਰੀਆਂ, ਮੇਰੇ ਵੱਜੀ ਇੱਟ। ਤੇ ਚੱਲ ਗਏ ਸਾਰਾ ਕੁਝ ਆਟੋ ਉੱਟੋ
ਮੇਰੇ ਘਰੇ ਮਾਰੇ।
ਇਹ ਦੇਖੋ ਜੀ ਬਾਤ ਇਹ ਦੇਖੋ ਸਮਾਨ ਦੇਖੋ ਜੀ।
ਫਿਰ ਤੁਸੀਂ ਬਾਅਦ ਚੋਂ ਆਏ ਫਿਰ?
ਅਸੀਂ ਬਾਅਦ ਅਸੀਂ ਬਾਅਦ ਚ ਆਏ ਤਾਂ ਹਮਲਾ ਕੀਤਾ ਸਾਡੇ।
ਮੈਂ ਬਾਅਦ ਚੋਂ ਚੌਂਕੀ ਆਇਆ। ਸਾਹਿਬ, ਮੈਂ ਆਇਆ ਅੰਦਰ ਬੜੀ ਆਈ ਕਰੇ ਇੱਥੇ ਤੇ ਇੱਥੇ ਮੈਂ ਕਰੇ ਇੱਥੇ ਤੇ ਇੱਕ ਲੱਤਾਂ ਮਾਰੀ ਪਿਸ਼ਾਬ ਜਰਾ ਨੇ।
ਮੇਰੀ ਕੁੜੀ ਨੂੰ ਕਹਿੰਦੀ ਤਿੰਨ ਸਾਲ ਦੀ ਕੁੜੀ ਹੈ, ਗਲਤ ਕਹਿੰਦੀ ਆਪਣੇ ਬੱਚੇ- ਮੁੰਡੇ ਥੱਲੇ ਏਦਾਂ ਕਰ।
ਆਹ ਗੁੰਟਾ ਗੁੰਟਾ ਮੇਰਾ ਇਹਨਾਂ ਨੇ।
ਕੌਣ ਕਹਿੰਦੀ ਹੈ?
ਇਹਦੀ ਮਾਂ। ਇਹ ਕੋਈ ਮਾਂ ਹੈ? ਏਦਾਂ ਦੀ ਗੰਦੀ ਔਰਤ ਹੈ ਭਾਜੀ।
ਨਹੀਂ, ਫਿਰ ਵੀ ਤੁਸੀਂ ਇੱਕ ਮਹੱਲੇ 'ਚ ਰਹਿੰਦੇ ਹੋ, ਇਦਾਂ ਦੀ ਗੱਲ ਕਿਉਂ ਮਤਲਬ ਕਰਦੇ ਨੇ ਉਹ ਵੀ?
ਇਹ ਕੁੰਡੇ ਕੱਢਦੇ ਨੇ।
ਤੁਸੀਂ ਮਹੱਲੇ ਸਾਨੂੰ ਮਹੱਲੇ ਵਾਲਾ ਮਨਾ ਕੀਤਾ ਤੁਸੀਂ ਬਾਹਰੋਂ ਬੰਦਾ ਕੋਈ ਨਹੀਂ ਬੁਲਾਉਣਾ, ਤੁਸੀਂ ਆਪਾਂ ਮਹੱਲੇ ਬਹਿ ਕੇ ਗੱਲ ਕਰ ਲਓ।
ਕਿਸ ਚੀਜ਼ ਦੀ ਗੁੰਦਾ ਕੱਢਦੇ?
ਅਸੀਂ ਮਹੱਲੇ ਵਾਲਾ ਕਹਿਣਾ ਮੰਨਿਆ, ਅਸੀਂ ਕਿਸੇ ਨੂੰ ਨਹੀਂ ਬੁਲਾਇਆ।
ਅੱਛਾ, ਮੁੰਡੇ ਇਹਨਾਂ ਦੇ ਘਰ ਆਉਂਦੇ ਜਾਂਦੇ ਨੇ ਤੇ ਉਹਨਾਂ ਵੱਲੋਂ ਛੇੜਖਾਨੀ ਕੀਤੀ ਜਾਂਦੀ
ਹਾਂਜੀ, ਹਾਂਜੀ।
ਸਾਰਾ ਕੁਝ।
ਭਾਈ ਮੇਰੇ ਗੁੱਟਾ ਹੀ ਗੋਟਾ ਦੇਖੋ।
ਗੁੱਠਾ ਹੀ ਟੁੱਟ ਗਿਆ ਜੀ।
ਮੈਂ ਗੁੱਟਾ ਹੀ ਟੁੱਟ ਗਿਆ, ਮੈਂ ਗੱਡੀ ਆਟੋ ਥਾ ਪੰਜਾ ਮੇਰੇ ਬਾਹਰ ਚ ਚੋਰੀ।
ਪੁਲਿਸ ਨੂੰ ਫੋਨ ਕੀਤਾ ਗਿਆ?
ਇੱਕੋ ਹੀ ਮਿਹਨਤ ਦਾ ਇੱਕੋ ਹੀ ਤੁਹਾਡੇ ਕੋਲ ਰੋਜ਼ਗਾਰ ਸੀਗਾ, ਆਟੋ ਚਲਾਉਂਦੇ ਸੀ ਤੁਸੀਂ।
ਪੁਲਿਸ ਨੂੰ ਕਿਹਾ ਗਾਲਾਂ ਮੇਰਾ ਬੋਲ ਗਏ। ਹਾਂਜੀ।
ਅਸੀਂ ਤੁਹਾਡੀ ਪਹਿਲਾਂ ਵੀ ਖਬਰ ਕੀਤੀ ਹੈ।
ਹਾਂਜੀ, ਹਾਂਜੀ।
ਪਰ ਅੱਜ ਉਹਨੂੰ ਤੋੜਤਾ, ਕਿਵੇਂ ਦੇਖਦੇ ਹੋ ਕਿ ਅ, ਮਿਹਨਤ ਕਰਦੇ ਹੋ, ਉਹਦੇ ਉੱਪਰ ਹੀ ਕੰਮ ਕਰਦੇ ਹੋ?
ਹਾਂਜੀ, ਹੋਰ ਕੁਛ ਨਹੀਂ।
ਸਹੀ ਗੱਲ
ਮੈਂ ਅੰਨਾ ਜੀ, ਮੈਂ ਕੰਮ ਕਰ ਨਹੀਂ ਸਕਦਾ। ਮੈਂ ਮੁੰਡਾ ਮੇਰਾ ਰੋਟੀ ਖਵਾਉਂਦਾ ਸੀ ਸਾਨੂੰ, ਤੇ ਹੁਣ ਰੋਟੀ ਕਿੱਥੋਂ ਖਾਣੀ ਹੈ? ਅਸਮਾਨ ਕਿੱਦਾਂ
ਤੇ ਪਾਪਾ ਜੀ, ਤੁਸੀਂ ਦੱਸ ਰਹੇ ਸੀ ਕੁਝ, ਤੁਹਾਨੂੰ ਵੀ ਕਹਿੰਦੇ, ਤੁਹਾਨੂੰ ਕੀ ਕਹਿ ਰਹੇ ਸੀਗੇ?
ਮੈਨੂੰ ਕਹਿੰਦੀ ਅੰਕਲ ਜੀ ਗੱਲ ਨਾ ਕਰਿਓ ਕਿਸੇ ਨਾਲ। ਮੈਂ ਕੀ ਕਹਿੰਦੀ, ਅੰਕਲ ਜੀ ਤੁਹਾਡੇ ਨਾਲ ਗੱਲ ਕਰਨੀ। ਮੈਂ ਕੀ ਗੱਲ ਕਰਨੀ? ਕਹਿੰਦੀ ਮੈਨੂੰ ਕੋਈ ਐਨਾ ਹੀ ਬੰਦਾ ਲੱਭ ਦੇ ਕਿਹੜਾ ਮੇਰਾ ਟਾਈਮ ਪਾਸ ਕਰੀ ਜਾਵੇ।
ਇਹ ਕਿੰਨੇ ਗੱਲ ਕਹੀ ਤੁਹਾਨੂੰ?
ਇਹ ਇਹਨਾਂ ਹੀ ਮਾਂ ਨੇ।
ਅੱਛਾ ਜੀ।
ਜੇ ਮੈਂ ਕਿਹਾ ਮੈਂ ਤੇਰੇ ਪਿਓ ਬਰਾਬਰ ਹੈਗਾ ਵਾਂ, ਮੈਂ ਵੀ ਮੇਰੇ ਨਾਲ ਗੱਲ ਕਰੀ ਚੰਗੀ ਲੱਗਦੀ ਤੂੰ?
ਹੂੰ।
ਬਾਅਦ ਚ ਮੈਂ ਘਰ ਆ ਗਿਆ ਵਾਂ। ਬਾਅਦ ਚ ਇਹਨੇ ਕੀ ਕੀਤਾ ਜੀ, ਆਪਣਾ ਆਪਣੇ ਮੁੰਡੇ ਨੂੰ ਬਾਹਰੋਂ ਬੁਲਾਇਆ।
ਅੱਛਾ ਜੀ।
ਮੁੰਡਾ ਬਾਹਰੋਂ ਆਇਆ, ਦੂਜੇ ਮੇਰੇ ਆਰੇ ਖਿੱਚੇ ਪੰਜ ਛੇ ਚਪੇੜਾਂ ਮਾਰੀ।
ਤੁਹਾਡੇ?
ਹਾਂਜੀ, ਪੱਗ ਵੀ ਉਤਾਰੀ।
ਮੇਰੀ ਪੱਗ ਵੀ ਲਾਤੀ, ਮੇਰੇ ਚਪੇੜੇ ਮਾਰੀ।
ਨਹੀਂ, ਜਿਹੜਾ ਤੇ ਹਮਲਾ ਅੰਦਰ ਕੀਤਾ, ਇਹ ਕਿੰਨੇ ਬਾਹਰਲੇ ਬੰਦਿਆਂ ਨੇ ਕੀਤਾ?
ਇਹ ਬਾਹਰਲੇ ਬੰਦਿਆਂ ਨੇ ਆਪ ਆਪ ਹੀ ਵਿੱਚ।
ਮਤਲਬ ਉਹਨਾਂ ਦੇ ਨਾਲ ਹੀ ਬੰਦੇ ਆਏ ਸੀ?
ਆਪ ਉਹਨਾਂ ਜੀ, ਓਏ ਮੁੰਡੇ ਮੇ ਚੇਰਾ ਮਾਰੀ ਇਹ ਮੁੰਡੇ ਨੇ।
ਅੱਛਾ ਜੀ।
ਮੈਂ ਚੇਰਾ ਮੈਂ ਕਰੇ ਮਾਰੇ ਸਿਰ ਤੇ ਲਾ ਮੁੰਡਾ ਹੈ, ਓਏ ਸਿਰ ਕਰੇ ਮੈਂ।
ਇਹ ਕੀ ਕਾਰੋਬਾਰ ਕਰਦੇ ਭਾਜੀ?
ਇਹ ਬਦਮਾਸ਼ ਹੈ ਮੁੰਡਾ, ਮੁੰਡਾ ਵੱਡਾ।
ਕੋਈ ਕੰਮ ਨਹੀਂ ਕਰਦੇ। ਇਹ ਘਰ ਮੈਂ ਬਾਹਰ ਹੈ, ਬੁੱਢਾ ਜਿਹਾ ਘਰ ਹੈ, ਬਾਹਰ ਹੈ।
ਦਿਖਾਈਓ ਕਿੱਥੇ ਤੋੜ ਭੰਨ ਕਿੱਥੇ ਹੋਈ।
ਇਹ ਦੇਖੋ ਜੀ।
ਬਿਲਕੁਲ, ਇਹ ਦੇਖ ਸਕਦੇ ਹੋ।
ਸੋ ਦੇਖ ਸਕਦੇ ਹੋ ਘਰ ਦਾ ਜਿਹੜਾ ਕਿ ਤੋੜ ਜਿਹੜਾ ਕਿ ਸਾਡਾ ਤੋੜ ਫੋੜ ਜਿਹੜੀ ਹੋਈ ਆ, ਹਰ ਇੱਕ ਚੀਜ਼ ਘਰ ਦੀ ਜਿਹੜੀ ਤੋੜ ਦਿੱਤੀ ਗਈ। ਸੋ ਦੱਸਿਆ ਜਾ ਰਿਹਾ ਚਾਲੀ ਤੋਂ ਪੰਜਾਹ ਲੜਕੇ ਸੀਗੇ ਜਿਨ੍ਹਾਂ ਵੱਲੋਂ ਜਿਹੜਾ ਕਿ ਹਮਲਾ ਕੀਤਾ ਗਿਆ। ਸੋ ਇੱਟਾਂ ਔਰ ਤੇਜ਼ ਹਥਿਆਰਾਂ ਨਾਲ ਜਿਹੜਾ ਹਮਲਾ ਹੋਇਆ, ਦੇਖ ਸਕਦੇ ਹੋ ਕਿਸ ਤਰ੍ਹਾਂ ਆਹ ਗੇਟ ਦੇ ਉੱਪਰ ਤੇਜ਼ ਹਥਿਆਰਾਂ ਨਾਲ ਹਮਲਾ ਕੀਤਾ। ਸੋ ਲਾਈਵ ਤਸਵੀਰਾਂ ਤੁਹਾਡੇ ਸਾਂਝੇ ਕਰ ਰਹੇ ਸਭ ਕਾਲਾ ਸੰਘਿਆ ਰੋਡ ਦੀਆਂ, ਜਿੱਥੇ ਕਿ ਇੱਕ ਘਰ ਦੇ ਉੱਪਰ ਗਵਾਂਢੀਆਂ ਦਾ ਲੜਕਾ ਸੀਗਾ ਤੇ ਨਾਲ ਉਹਦੇ ਜਿਹੜੇ ਲੜਕੇ ਦੀ ਚਾਲੀ ਤੋਂ ਪਿਆ, ਸੋ ਉਹਨਾਂ ਵੱਲੋਂ ਜਿਹੜਾ ਕਿ ਘਰ ਦੇ ਅੰਦਰ ਹਮਲਾ ਕੀਤਾ ਜਾਂਦਾ, ਇੱਟਾਂ ਮਾਰੀਆਂ ਜਾਂਦੀਆਂ।
ਭਾਈ ਇੱਕ ਪੁਲਿਸ ਆਇਆ ਚਲੇ ਗਿਆ ਨਾਲ ਹੀ ਵੇਖਣੇ।
ਅੱਛਾ।
ਉਸ ਤੋਂ ਬਾਅਦ ਕੋਈ ਪੁਲਿਸ ਨਹੀਂ ਆਈ ਕੁਛ।
ਕੰਪਲੇਂਟ ਲਿਖੀ ਗਈ ਤੁਹਾਡੇ ਵੱਲੋਂ?
ਗੱਲ ਵੀ ਲਿਖੀ ਗਈ ਵੇਟ ਭਾਈ ਆਏਗਾ ਪੁਲਿਸ ਕਹਿੰਦੇ ਘਰ ਪੁਲਿਸ ਹੈ ਨਹੀਂ, ਸਾਈ ਪੁਲਿਸ ਬੀਜੀ ਘਰ।
ਮੈਂ ਪੁਲਿਸ ਵਾਲਾ ਗਿਆ ਸੀ, ਮੈਂ ਬੰਦੇ ਭੇਜੋ ਪੁਲਿਸ ਵਾਲੇ, ਕਹਿੰਦਾ ਉਹ ਬੰਦਾ ਹੈ ਨਹੀਂ ਕੋਈ। ਕਹਿੰਦਾ ਤੁਹਾਨੂੰ ਪੱਕੀ ਸਿਕਿਉਰਿਟੀ ਦੇ ਰਹੀ, ਕਹਿੰਦਾ ਕਹਿੰਦਾ ਬੰਦੇ ਹੈ ਨਹੀਂ, ਆਪਾਂ ਕਿੱਥੋਂ ਬੰਦੇ ਭੇਜੀਏ? ਅੱਜ ਤੱਕ ਬੰਦਾ ਕੋਈ ਨਹੀਂ ਆਇਆ ਜੀ।
ਇਹ ਲੜਾਈ ਸਾਰੀ ਛੇੜਛਾੜ ਨੂੰ ਲੈ ਕੇ ਹੋਈ ਹੈ?
ਹਾਂਜੀ ਹਾਂਜੀ
ਹਾਂਜੀ। ਉਹ ਤੋਂ ਪਹਿਲੇ ਤਾਂ ਨਹੀਂ ਕੋਈ ਤੁਹਾਡੇ ਰੰਜਿਸ਼ ਸੀ ਕੋਈ?
ਨਹੀਂ।
ਇਹ ਇਕੱਲੀ ਛੇੜਛਾੜ।
ਘੂਰ ਕੇ ਵੱਟ ਕੇ ਦੇਖਦਾ ਡੇਲੇ ਪਾ ਕੇ।
ਮੁੰਡੇ ਬਾਹਰੋਂ ਬੁਲਾ ਕੇ ਦਿਖਾਉਂਦਾ ਜੀ।
ਆਪਣੇ ਦੋਸਤਾਂ ਨੂੰ ਸੱਦਦਾ ਹੈਗਾ ਮੁੰਡੇ, ਸਾਡੇ ਘਰ ਵਾਲੇ ਇਸ਼ਾਰੇ ਕਰਕੇ ਬੰਦਾ ਗੰਦੇ ਗੰਦੇ ਇਸ਼ਾਰੇ
ਐਦਾਂ ਕਰਦਾ ਬਈ ਗੰਦੇ ਨੂੰ ਕਿਦਾਂ ਹੀ ਗੱਲ ਹੋਇਆ ਸੀ ਬਾਈ ਵਿੱਚ।
ਇਹਦੇ
ਤੇ ਤੁਸੀਂ ਕਦੀ ਇਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਨਹੀਂ ਕੀਤੀ ਕੋਈ?
ਉਹਦੀ ਮਾਂ ਨੂੰ ਕਿਹਾ।
ਕੁਛ ਨਹੀਂ ਕਹਿਣਾ।
ਅਸੀਂ ਉਹਦੀ ਮਾਂ ਨੂੰ ਕਿਹਾ ਆਪਣੇ ਬੱਚਿਆਂ ਨੂੰ ਸਮਝਾਓ। ਉਹ ਕਹਿੰਦੀ ਕੋਈ ਨਹੀਂ, ਅਸੀਂ ਸਮਝਾਉਂਦੇ ਨਹੀਂ ਹੁੰਦੇ, ਅਸੀਂ ਅਸੀਂ ਬਹੁਤ ਕੁਛ ਕਰਨਾ। ਕਹਿੰਦੀ ਕਹਿੰਦੀ ਮੈਂ ਆਪਣੇ ਮੇਰੇ ਮੁੰਡਿਆਂ ਅੱਗੇ ਕੁੜੀ ਆਪਣੀ ਪਾ, ਮੈਨੂੰ ਕਹਿੰਦੀ ਕਹਿੰਦੀ ਦੋਤੀ ਆਪਣੀ ਮੇਰੇ ਮੁ- ਬੱਚਿਆਂ ਥੱਲੇ ਪਾ।
ਨਹੀਂ ਨਹੀਂ, ਉਹਨਾਂ ਦਿਖਾਓ।
ਉਹ ਉਹਨਾਂ ਨੇ ਕਿਹਾ ਜੀ, ਉਹਨਾਂ ਨੇ ਕਿਹਾ
ਬਾਈ ਜੀ, ਕੀ ਨਾਮ ਹੈ ਤੁਹਾਡਾ ਜੀ?
ਮੈਂ ਮੰਚੂ ਭਾਈ।
ਕੀ ਗੱਲਬਾਤ ਹੋਈ ਮਨਸ਼ੂ ਜੀ ਤੁਹਾਡੇ ਨਾਲ ਜੀ?
ਭਾਈ ਗੱਲਬਾਤ ਏਦਾਂ ਹੋਈ, ਮੈਂ ਚੌਂਕੀ ਗਿਆ, ਮੇਰੇ ਮੇਰੀ ਭੈਣ ਨੂੰ ਛੇੜ ਦੇ ਸੀ। ਮੈਂ ਚੌਂਕੀ ਗਿਆ, ਚੌਂਕੀ ਮੇਰੇ ਕੀ ਗੱਲ ਹੋਇਆ ਗਿਆ ਸੀ ਹੈ। ਮੈਂ ਆਇਆ ਘਰੇ, ਸਿੱਧੇ ਕਰੇ ਕੁਰੇ ਮਾਰੇ ਪਏ ਮੇਰੇ ਸਿਰੇ ਮਾਰੇ ਦਰਵਾਜ਼ਾ ਮਾਰਿਆ, ਬਾਹ ਗੁੱਟਾ ਗੋਟਾ ਮੇਰਾ ਹੈ।
ਦਰਵਾਜ਼ਾ ਬੰਦ ਆ ਮੈਨੂੰ।
ਮੇਰੇ ਪਾਪਾ ਨੇ ਕੁੱਟਿਆ, ਮੇਰੀ ਭੈਣ ਨੂੰ ਕੁੱਟਿਆ। ਕਹਿੰਦੇ ਆਪਣੀ ਛੋਟੀ ਕੁੜੀ ਦੇ ਹਿੰਦੀ ਬਾਰੇ ਪਾ ਕੇ ਮੇਰੇ ਮੁੰਡੇ ਗਲੇ ਪੈਂਤੀ ਚਾਲੀ ਮੁੰਡੇ, ਪੰਜਾਹ ਮੁੰਡੇ ਆਏ, ਹਮਲਾ ਕੀਤਾ ਸਾਡੇ। ਮੈਂ ਪਿੱਛੇ ਲੱਤਾਂ ਮਾਰੀ।
ਕਿਰਪਾਨਾਂ ਕੋਲ।
ਹਾਂਜੀ।
ਕੀ ਗੱਲਬਾਤ ਕੀ ਹੋਈ ਸੀ ਦੱਸੋ
ਮੈਂ ਇਕੱਲੀ ਸੀਗੀ, ਪਹਿਲਾਂ ਦੋ ਮੁੰਡੇ ਆਏ, ਗੇਟ ਭੰਨ ਗਏ ਸਾਰਾ ਕੁਝ, ਦਾਤ ਪਕੜੀ ਲੋਹੇ ਦੀ ਮਾਰਨ। ਮੈਂ ਫਿਰ ਵੀ ਕੁੰਡੀ ਲਾ ਕੇ ਰੱਖੀ ਹੈ। ਫਿਰ ਮੈਂ ਮੈਂ ਪਹਿਲਾਂ ਬੱਚੀ, ਹੁਣ ਫਿਰ ਦੂਜੀ ਵਾਰੀ ਹਮਲਾ ਕੀਤਾ ਇਹਨਾਂ।
ਅੱਛਾ ਜੀ।
ਇਹਨਾਂ ਨੇ।
ਕਿੰਨੇ ਜਣੇ ਆਏ ਸੀਗੇ ਹਮਲਾ ਕਰਨ?
ਤੀਹ ਜਾਣੇ ਸੀਗੇ, ਕਾਫੀ ਮੁੰਡੇ। ਮੇਰੇ ਕੋਲ ਵੀਡੀਓ ਵੀ ਪਈ ਮੁੰਡਿਆਂ ਦੀ।
ਹੈਗੀ ਵੀਡੀਓ? ਦਿਖਾਓ, ਵੀਡੀਓ ਦਿਖਾਓ।
ਹਥਿਆਰ ਕਿਹੜੇ ਕਿਹੜੇ ਸੀਗੇ ਜੀ ਉਹਨਾਂ ਕੋਲ?
ਹਥਿਆਰ ਲੋਹੇ ਦੇ ਨਹੀਂ ਹੁੰਦੇ।
ਅੱਛਾ ਜੀ, ਲਿਆਓ ਲਿਆਓ।
ਅੱਜ ਵੀਡੀਓ ਦਿਖਾਓ।
ਮੇਰਾ ਮੇਰਾ ਫੋਨ ਖੋਂਦੇ ਸੀਗੇ।
ਬਾਦਲ, ਬਾਦਲ ਨੂੰ ਆਵਾਜ਼। ਛੇੜਾ ਕੌਣ ਸੀ ਤੁਸੀਂ ਨੂੰ?
ਸ਼ੇਰ ਦਾ ਪ੍ਰਭੀਰ ਮੁੰਡਾ, ਦੇਖੋ ਕਿੰਨੇ ਮੁੰਡੇ।
ਸੋ ਆਹ ਦੇਖ ਲਓ ਜੀ, ਵੀਡੀਓ ਹੈ ਜੀ, ਜਿਹੜੇ ਮੁੰਡੇ ਕੁੱਟਮਾਰ ਕਰਨ।
ਆਇਆ ਘਰ ਦੇ ਵਿੱਚ ਆ ਕੇ ਜਿਨ੍ਹਾਂ ਨੇ ਤੋੜ ਭੰਨ ਕੀਤੀ ਹੈ ਜੀ। ਦੇਖ ਸਕਦੇ ਹੋ ਹਾਲਾਤ ਇਸ ਵਕਤ, ਕੁੜੀ ਨੂੰ ਛੇੜਦੇ ਸੀਗੇ ਤੇ ਛੇੜਦੇ ਛੇੜਦੇ ਦੱਸਦੇ ਕਿ ਹਮਲਾ ਕੀਤਾ ਇਹਨਾਂ ਨੇ ਘਰ ਦੇ ਵਿੱਚ ਆ ਕੇ। ਜਦੋਂ ਕੰਪਲੇਂਟ ਕੀਤੀ ਕਿ ਕੁੜੀ ਨੂੰ ਨਾ ਛੇੜੋ ਤੇ ਉਸ ਦੌਰਾਨ ਹਮਲਾ ਹੋਇਆ ਘਰ ਦੇ ਵਿੱਚ ਜੀ।
ਆਹ ਦੇਖੋ ਕਿੰਨਾ ਮੁੰਡਾ,
ਚੱਲ ਰਹਿਣ ਦੇ, ਕੋਈ
ਆਹ ਦੇਖੋ ਕਿੰਨਾ ਮੁੰਡਾ, ਦੇਖੋ ਐਦਾਂ ਦੀ ਵੀ ਕੋਈ ਮਾਂ ਹੈਗੀ ਹੈ।
ਕਹਿੰਦੇ ਕੀ ਤੁਹਾਨੂੰ ਕਹਿੰਦੇ ਕੀ ਸੀਗੇ ਜੀ?
ਛੇ ਡੇਲੇ ਪਾੜ ਪਾੜ ਕੇ, ਅੱਖਾਂ ਪਾੜ ਪਾੜ ਕੇ ਮੈਨੂੰ ਦੇਖਦੇ, ਨਜ਼ਰ ਗੰਦੀ ਨਜ਼ਰ ਨਾਲ ਵੇਖਦੇ। ਹਾਂਜੀ।
ਨਹੀਂ, ਜਿਹੜੀ ਅੱਜ ਲੜਾਈ ਹੋਈ ਹੈ, ਫਿਰ ਤੁਸੀਂ ਮਨਾ ਕੀਤਾ ਸੀ ਇਹਨਾਂ ਨੂੰ ਛੇੜਖਾਨੀ ਕਰਨ ਤੋਂ? ਕਿਸ ਗੱਲ ਤੋਂ ਜਿਹੜਾ ਹਮਲਾ ਕੀਤਾ ਇਹਨਾਂ ਨੇ?
ਆਏ ਸੀ ਨਾ, ਸਾਡੇ ਗੈਸਟ ਆਏ ਸੀ।
ਅੱਛਾ ਜੀ।
ਤੇ ਆਪਣੇ ਦੋਸਤ ਬੁਲਾ ਕੇ ਸਾਨੂੰ ਨਜ਼ਰ ਮੇਰੇ ਨਾਲ ਗੰਦੀ ਪਾੜ ਹਾਂਜੀ।
ਅੱਛਾ ਜੀ। ਨਹੀਂ, ਫਿਰ ਤੁਸੀਂ ਰੋਕਿਆ, ਇਸ ਕਰਕੇ ਹਮਲਾ ਕੀਤਾ?
ਮੰਮੀ ਨੂੰ ਵੀ ਕਿਹਾ, ਮੇਰੀ ਮੰਮੀ ਨੇ ਕਹਿੰਦੀ ਨਹੀਂ, ਅਸੀਂ ਨਹੀਂ ਰੋਕਣਾ। ਹਾਂਜੀ।
ਨਹੀਂ ਨਹੀਂ, ਮੈਂ ਉਹੀ ਕਹਿ ਰਿਹਾ ਕਿ ਹਮਲਾ ਜਿਹੜਾ ਕੀਤਾ ਹੈ ਉਹਦਾ ਕਾਰਨ ਕੀ ਸੀਗਾ?
ਬਸ ਆਹੀ ਸੀ, ਛੇੜਦੇ ਸੀ।
ਛੇੜਦੇ ਸੀ, ਤੁਸੀਂ ਮਨ- ਤੁਸੀਂ ਮਨਾ ਕੀਤਾ, ਇਸ ਕਰਕੇ ਹਮਲਾ ਹੋਇਆ।
ਹਾਂਜੀ, ਪਹਿਲਾਂ ਵੀ ਛੇੜਿਆ ਹੈਗਾ ਤਿੰਨ ਮਹੀਨੇ ਪਹਿਲਾਂ।
ਅੱਛਾ ਜੀ।
ਪਹਿਲਾਂ ਵੀ ਕੰਪਲੇਂਟ ਹਾਂਜੀ, ਦਿੱਤੀ ਸੀ ਥਾਣੇ।
ਉਦੋਂ ਨਹੀਂ ਤੁਸੀਂ ਕੰਪਲੇਂਟ ਦਿੱਤੀ ਸੀ ਕੋਈ?
ਹੁਣ ਫੇਰ ਦੂਜੀ ਵਾਰੀ ਚਾਂਸ।
ਤੇ ਪੁਲਿਸ ਨੇ ਕੋਈ ਆ ਕੇ ਕਾਰਵਾਈ ਨਹੀਂ ਕੀਤੀ ਉਦੋਂ?
ਇੱਕ ਪੁਲਿਸ ਵਾਲਾ ਆਇਆ, ਉਹ ਫੋਟੋਆਂ ਵੀਡੀਓ ਬਣਾ ਕੇ ਚਲੇ ਗਏ।
ਨਹੀਂ, ਅੱਜ?
ਹਾਂਜੀ।
ਨਹੀਂ, ਜਦੋਂ ਤਿੰਨ ਮਹੀਨੇ ਪਹਿਲਾਂ ਜਦੋਂ ਹੋਈ ਸੀ ਉਦੋਂ ਉਦੋਂ ਕੋਈ ਗੱਲਬਾਤ ਨਹੀਂ ਕੀਤੀ ਪੁਲਿਸ ਨੇ, ਕੋਈ ਕਾਰਵਾਈ ਨਹੀਂ ਕੀਤੀ ਕੋਈ?
ਆਏ ਸੀਗੇ। ਉਦੋਂ ਕਹਿੰਦੇ ਹੁਣ ਨਹੀਂ ਅਸੀਂ ਲੜਾਂਗੇ ਇਹਨਾਂ ਨਾਲ ਵੀ, ਨਾ ਮੇਰਾ ਮੁੰਡਾ ਖੜੇਗਾ ਨਾ ਕੋਈ ਬਾਹਰਲਾ ਮੁੰਡਾ। ਹੁਣ ਫੇਰ ਸ਼ੁਰੂ ਇਹ ਹੁੰਦਾ ਪਿਆ।
ਅੱਗੇ ਵੀ ਲੜਾਈ ਝਗੜਾ?
ਹਾਂਜੀ ਹਾਂਜੀ।
ਕਿੰਨੇ ਵਾਰੀ ਅੱਗੇ ਹੋ ਚੁੱਕਾ ਇਦਾਂ ਦਾ ਕੰਮ?
ਇੱਕ ਵਾਰੀ ਪਹਿਲਾਂ ਹੋਇਆ, ਦੂਜੀ ਵਾਰੀ
ਉਹ ਉਹਨੂੰ ਰਾਜੀਨਾਮਾ ਕੀ ਹੈ, ਥਾਣੇ 'ਚ ਕੀਤਾ ਜਾਂ ਘਰ ਬਹਿ ਕੇ ਰਾਜੀਨਾਮਾ?
ਥਾਣੇ 'ਚ।
ਤੇ ਕੀ ਕਹਿੰਦੇ ਸੀ ਥਾਣੇ ਵਾਲੇ?
ਹੁਣ ਕਹਿੰਦੇ ਅਸੀਂ ਨਹੀਂ ਇਹਨਾਂ ਨੂੰ ਕੁਝ ਕਵਾਂਗੇ, ਨਾ ਇਹ ਸਾਨੂੰ ਕਹਿਣ, ਨਾ ਇੱਥੇ ਕੋਈ ਮੁੰਡਾ ਖੜਾ ਹੋਊਗਾ। ਇਹ ਫੇਰ ਦੁਬਾਰਾ ਲੜਾਈ ਸ਼ੁਰੂ ਕਰਦੇ ਵੀ ਇੰਨਾ ਮੁੰਡਾ ਆਂਦਾ ਰਾਤੀ, ਇੱਕ ਬੁਲਟ ਹੁੰਦਾ ਹੈ, ਬੁਲਟ ਦੀ ਸ਼ੇਖੀਆਂ ਦਿਖਾਉਂਦੇ, ਪਟਾਕੇ ਮਾਰਦੇ ਨੇ।
ਕੀ ਤੁਹਾਡੇ ਨਾਲ ਹੀ ਕਰਦੇ ਜਾਂ ਹੋਰ ਵੀ?
ਮੇਰੇ ਨਾਲ ਹੀ, ਮੇਰੇ ਨਾਲ ਦੇਖਦਾ।
ਤੁਹਾਡੇ ਨਾਲ ਹੀ?
ਜਿੱਦਾਂ-
ਆਹ ਗਲੀ 'ਚ ਹੈ ਨਾ, ਡੇਲੇ ਪਾੜ ਪਾੜ ਕੇ ਵੇਖਦਾ ਹੈ।
ਜਿੱਦਾਂ ਅੱਜ ਹਮਲਾ ਕੀਤਾ, ਮਹੱਲੇ ਦੇ ਬਾਕੀ ਲੋਕ ਆਏ ਨਹੀਂ ਇੱਥੇ?
ਨਹੀਂ, ਆਏ ਨਹੀਂ ਹੈਗੇ ਉਹ, ਪਰ ਕਹਿੰਦੇ ਘਬਰਾਓ ਨਾ, ਅਸੀਂ ਤੁਹਾਡੇ ਨਾਲ ਹੀ ਆ।
ਕੀ- ਅੱਛਾ, ਮਤਲਬ ਉਹ ਡਰ ਗਏ, ਯਾਨੀ ਕਿ ਜ਼ਿਆਦਾ ਮੁੰਡੇ ਹੋਣ ਕਰਕੇ ਡਰ ਗਏ ਉਹ?
ਹਾਂਜੀ, ਉਹ ਕਹਿੰਦੇ ਅਸੀਂ ਤੁਹਾਡੇ ਨਾਲ ਹੀ ਹੈਗੇ।
ਕਹਿੰਦੇ ਪਹਿਲੇ ਵੀ ਤੁਹਾਡਾ ਫੈਸਲਾ ਹੋਇਆ ਹੋਇਆ ਕਿ ਕਿ ਜਿਹੜਾ ਪਹਿਲ ਕਰੇਗਾ ਉੱਤੇ ਕਾਰਵਾਈ ਹੋਏਗੀ।
ਹਾਂਜੀ, ਇਹਦੇ ਹਾਂਜੀ ਹਾਂਜੀ, ਕਾਰਵਾਈ ਹੋਗੀ ਜਿਹੜਾ ਪਹਿਲ ਕਰੇਗਾ।
ਹੂੰ ਤੇ ਤੁਸੀਂ ਅੱਜ ਮਤਲਬ ਘਰ ਦੇ ਵਿੱਚ ਸੀਗੇ, ਇਕੱਲੇ ਸੀਗੇ?
ਤੁਹਾਡੇ ਕੋਲ ਕਿਹੜੀਆਂ ਵੀਡੀਓ ਜਿਹੜੀਆਂ ਤੁਸੀਂ ਦਿਖਾਏ?
ਮੈਂ ਘਰ 'ਚ ਹਾਂ, ਮੈਂ ਦਿਖਾ ਰਹੀ ਹਾਂ।
ਦਿਖਾਈ।
ਕੀ ਵੀਡੀਓ ਦੇ ਵਿੱਚ ਕੀ ਹੈਗਾ?
ਮੈਂ ਮੇਰੇ ਕੋਲ ਮੇਰਾ ਫੋਨ ਵੀ ਖੋਂਦੇ ਸੀ, ਜਿੰਨੀਆਂ ਜਿੰਨੀਆਂ ਵੀਡੀਓ ਬਣੀਆਂ ਮੈਂ ਬਣਾਈਆਂ ਸਰ। ਆਹ ਦੇਖੋ, ਇਹ ਬਲੂ ਸ਼ਰਟ ਵਾਲੇ ਨੇ ਬੂਆ ਭੰਨਿਆ, ਗੇਟ ਭੰਨਿਆ ਇਹਨੇ।
ਇਹ ਇਹਨਾਂ ਦਾ ਮੁੰਡਾ ਹੈ ਜੀ?
ਨਹੀਂ, ਇਹ ਬਾਹਰੋਂ।
ਦਿਖਾਓ ਜਿਹੜਾ ਗੇਟ ਭੰਨਦੇ।
ਬਾਹਰ ਦਾ ਮੁੰਡਾ ਹੈ।
ਦਿਖਾਓ। ਗੇਟ ਭੰਨਦੇ ਦਿਖਾਓ ਵੀਡੀਓ।
ਆ ਕੈਮਰਾ ਲੱਗਾ ਇੱਥੇ।
ਆ ਦਿਖਾਓ, ਖੋਲੋ ਖੋਲੋ।
ਆ ਸਾਰਾ ਤੋੜਿਆ ਲੱਤਾਂ ਨਾਲ ਸਾਰਾ ਕੁਝ।
ਨਹੀਂ, ਲੱਤਾਂ ਨਹੀਂ ਨਹੀਂ ਲੱਤਾਂ ਮਾਰ ਕੇ ਦਿਖਾਓ।
ਲੱਤਾਂ ਉਹ ਵੀਡੀਓ ਚ ਆਇਆ ਹੋਣਾ।
ਕੈਮਰਾ ਹੈਗਾ ਲੱਗਾ?
ਮੇਰਾ ਮੇਰਾ ਫੋਨ ਖੋਂਦੇ ਸੀ।
ਨਹੀਂ, ਕੈਮਰਾ ਲੱਗਾ ਹੈਗਾ ਇੱਥੇ?
ਹਾਂਜੀ, ਉਹ ਸਾਹਮਣੇ ਲੱਗਾ ਇੱਧਰ ਵੀ ਕੈਮਰਾ।
ਤੇ ਵੀਡੀਓ ਵੀਡੀਓ ਕਢਵਾਈ ਤੁਸੀਂ?
ਹਾਂਜੀ, ਉਹ ਕਹਿੰਦੇ ਪੁਲਿਸ ਆਏਗੀ ਤਾਂ ਅਸੀਂ ਦੇ ਦਿੰਦੇ ਹਾਂ।
ਨਹੀਂ, ਘਰ ਦੇ ਅੰਦਰ ਵੜ ਕੇ?
ਕੀ ਹੁਣ ਮੰਗ ਕੀ ਮੰਗ ਕੀ ਕਰਦੇ ਹੋ?
ਅਸੀਂ ਤਾਂ ਮੰਗ ਹੁਣ ਉਹਨਾਂ ਨੂੰ ਪਤਾ ਹੈ, ਸਾਨੂੰ ਇਨਸਾਫ ਚਾਹੀਦਾ। ਸਾਰਾ ਸਾਡਾ ਜਿਹੜਾ ਤੋੜ ਭੱਜ ਕੀਤੀ ਹੈ ਸਾਰੀ ਸਾਨੂੰ ਚਾਹੀਦੀ। ਇਹਨਾਂ ਦੇ ਮੁੰਡਿਆਂ ਨੂੰ ਨਹੀਂ ਛੱਡਣਾ ਜਿਨ੍ਹਾਂ ਨੇ ਸਾਨੂੰ ਕੁੱਟਿਆ, ਇੱਟਾਂ ਮਾਰੀਆਂ।
ਜਿੰਨੀ ਦੇ ਇਹਦੇ ਇਹਨਾਂ ਦੇ ਦੋਸਤ ਬਾਹਰ ਨੇ, ਇੱਥੇ ਆਂਦੇ ਨਾ, ਉਹਨਾਂ ਦੇ ਤਾਂ ਮੁੰਡੇ ਜੇਲ੍ਹ ਅੰਦਰ ਹੀ
ਤੇ ਜਿੱਦਾਂ ਤੁਹਾਨੂੰ ਤੁਸੀਂ ਦੱਸਿਆ ਕਿ ਅੱਗੇ ਵੀ ਸਾਨੂੰ- ਤੁਹਾਨੂੰ ਛੇੜਦੇ ਸੀਗੇ, ਤੁਸੀਂ ਕਦੀ ਕੰਪਲੇਂਟ ਲਿਖਵਾਈ ਸੀ?
ਕੀਤੀ, ਕੰਪਲੇਂਟ ਦਿੱਤੀ ਹੋਈ ਹੈ।
ਤੇ ਪੁਲਿਸ ਵੱਲੋਂ ਕੋਈ ਕਾਰਵਾਈ ਹੋਈ ਸੀ?
ਉਹ ਕਹਿੰਦੇ ਸੀ ਜਿਹੜਾ ਪਹਿਲ ਕਰੇਗਾ ਨਾ, ਉਹਦੇ ਤੇ ਕਾਰਵਾਈ ਹੋਏਗੀ।
ਇਹ ਲੜਾਈ ਸਾਰੀ ਦਾ ਮਤਲਬ ਕਾਰਨ ਇਹੀ ਹੈ, ਛੇੜਛਾੜ ਹੀ ਹੈ?
ਹਾਂਜੀ, ਛੇੜਦੇ ਸੀ।
ਇੱਕ ਇੱਕ ਘਰ 'ਚ ਕਿੰਨੇ ਬੰਦੇ ਰਹਿੰਦੇ ਨੇ ਇੱਥੇ?
ਤਿੰਨ ਰਹਿੰਦੇ ਨੇ। ਆਪਣਾ ਆਦਮੀ ਵੀ ਕੁੱਟ ਕੇ ਇਹਨੇ ਭੇਜਿਆ ਬਾਹਰ।
ਅੱਛਾ ਜੀ।
ਆ ਪਿੰਡ ਇੱਕ ਘਰ ਹੈਗਾ ਪਿੰਡ, ਉੱਥੇ ਵੀ ਆਪਣੇ ਐਲਸੀਡੀ ਤੋੜ ਆਈ, ਸਾਰਾ ਤੋੜ ਆਈ ਹੈ ਇੰਨਾ ਆਪਣਾ ਬੰਦਾ।
ਨਹੀਂ, ਮਤਲਬ ਆਪਣੇ ਘਰ ਵਾਲੇ ਨਾਲ ਵੀ ਕੁੱਟਮਾਰ ਕਰਦੀ ਹੈ?
ਹਾਂਜੀ, ਕੁੱਟਮਾਰ ਕਰਦੀ, ਉਹ ਬਾਹਰ ਹੈ ਹੁਣ ਇਸ ਟਾਈਮ। ਹਾਂਜੀ, ਇੰਨਾ ਕੁੱਟਿਆ। ਹੁਣ ਦੂਜੀ ਵਾਰੀ ਆਇਆ ਸੀ, ਇਹਦਾ ਘਰ ਵਾਲਾ ਕੁੱਟ ਕੇ ਭੇਜਿਆ ਇਹਨਾਂ ਨੇ।
ਤੇ ਹੁਣ ਪੁਲਿਸ ਦਾ ਕੀ ਦੇ ਦੇਵੇ ਹਾਲਾਤ, ਕੀ ਪੁਲਿਸ ਹਜੇ ਤੱਕ ਤੁਹਾਡੇ ਕੋਲ ਆਈ ਨਹੀਂ, ਤੁਸੀਂ ਕੰਪਲੇਂਟ ਵੀ ਕੀਤੀ?
ਨਹੀਂ ਆਈ ਸਰ, ਨਹੀਂ ਆਈ।
ਤੇ ਹੁਣ ਤੁਸੀਂ ਥਾਣੇ ਜਾਓਗੇ ਜਾਂ
ਕੰਪਲੇਂਟ ਦਿੱਤੀ ਜਾਏਗੀ ਤੁਹਾਡੇ ਵੱਲੋਂ?
ਹਾਂਜੀ, ਕੰਪਲੇਂਟ ਦਿੱਤੀ ਹੈ।
ਨਹੀਂ, ਹੁਣ ਤੁਸੀਂ ਥਾਣੇ ਜਾਓਗੇ ਜਾਂ ਪੁਲਿਸ ਤਾਂ ਆਈ ਨਹੀਂ ਇੱਥੇ ਹੁਣ ਤੁਹਾਡੇ ਕੋਲ?
ਪੁਲਿਸ ਵਾਲੇ ਕਹਿੰਦੇ ਅਸੀਂ ਤੁਹਾਨੂੰ ਸੱਦਾਂਗੇ, ਅਜੇ ਤੱਕ ਕੋਈ ਫੋਨ ਨਹੀਂ ਆਇਆ।
ਕੋਈ ਇੱਥੇ ਹਾਲਾਤ ਦੇਖਣ ਆਇਆ ਨਹੀਂ ਕਿ ਤੁਹਾਡੇ ਘਰ ਦੇ ਜੋ ਤੁਹਾਨੂੰ ਦੱਸਿਆ?
ਕੋਈ ਵੀ ਨਹੀਂ ਆਇਆ, ਹਾਂਜੀ।
ਸੋ ਕਾਫੀ ਮਾੜੇ ਹਾਲਾਤ ਤੁਸੀਂ ਪੁਲਿਸ ਦੇ ਦੇਖਦੇ ਹੋ ਕਿ ਇਹਨਾਂ ਵੱਲੋਂ ਕਿ ਕੰਪਲੇਂਟ ਕੀਤੀ ਗਈ, ਲੇਕਿਨ ਪੁਲਿਸ ਇੱਥੇ ਮੌਕਾ ਦੇਖਣ ਵੀ ਨਹੀਂ ਆਈ, ਪੂਰੇ ਘਰ ਦੀ ਤੋੜਫੋੜ ਕੀਤੀ ਗਈ।
ਮੰਗ ਹੈ ਸਾਡਾ ਸਾਰਾ ਸਮਾਨ ਵਾਪਸ ਚਾਹੀਦਾ, ਇਹਦੇ ਮੁੰਡਿਆਂ ਨੂੰ ਸਜ਼ਾ ਮਿਲੇ, ਇਹਦੇ ਮੁੰਡੇ ਉਨੀ ਦੇ ਜੇਲ੍ਹ 'ਚ ਰਹਿਣਗੇ ਜਿੰਨੀ ਦੇ ਬਾਹਰਲੇ ਮੁੰਡੇ ਨਹੀਂ ਆਂਦੇ। ਸਾਰੇ ਪਕੜਾਓ ਮੁੰਡੇ।
ਨਹੀਂ, ਜਿਹੜੇ ਤੇ ਬਾਹਰਲੇ ਮੁੰਡੇ ਆ, ਤੁਹਾਨੂੰ ਪਤਾ ਹੈ ਕੌਣ ਆ, ਕਿੱਥੋਂ ਆਏ ਆ ਜਾਂ?
ਹਾਂਜੀ। ਮੈਨੂੰ ਇਹ ਨਹੀਂ ਪਤਾ ਸਰ ਕਿੱਥੋਂ ਆਏ ਕਿੱਥੇ, ਪਰ ਇਹਦੇ ਦੋਸਤ ਹੈ।
ਨਹੀਂ, ਇੱਥੇ ਬਾਈਕ ਮੋਟਰਸਾਈਕਲਾਂ ਦੇ ਆਏ ਸੀ ਬਾਹਰ ਤੁਹਾਡੇ?
ਮੋਟਰਸਾਈਕਲ।
ਪਹਿਲਾਂ ਵੀ ਆਂਦੇ ਮੁੰਡੇ ਉਹ?
ਪਹਿਲਾਂ ਵੀ ਆਂਦੇ ਨੇ।
ਅੱਛਾ, ਪਹਿਲੇ ਇਹਨਾਂ ਦੇ ਘਰ ਆਉਣ ਜਾਣ ਹੈਗਾ ਉਹਨਾਂ ਦਾ?
ਇੱਕ ਸਰਦਾਰ ਹੈਗਾ ਇਹਦੇ ਵਿੱਚ, ਉਹ ਰੋਜ਼ ਆਂਦਾ ਹੈ ਮੁੰਡਾ। ਹਾਂਜੀ, ਰੋਜ਼ ਸਵੇਰੇ ਆਂਦਾ, ਸਕੂਲ ਜਾਂਦਾ, ਰੋਜ਼ ਆਂਦਾ।
ਉਹ ਵੀ ਤੁਹਾਡੇ ਨਾਲ ਛੇੜਖਾਨੀ ਕਰਦਾ?
ਉਹ ਨਹੀਂ, ਉਹਨਾਂ ਨੂੰ ਦੱਸਦਾ ਵੀ ਅਸੀਂ ਅਸੀਂ ਇਹਨਾਂ ਨਾਲ ਇਹ ਕੀਤਾ, ਇਹ ਕੀਤਾ, ਗਲਤ ਗਲਤ ਇਸ਼ਾਰੇ। ਹਾਂਜੀ।
ਅੱਛਾ, ਗਲਤ ਇਸ਼ਾਰੇ ਕਰਦਾ ਉਹ।
ਹਾਂਜੀ।
ਮੈਡਮ, ਅੱਗੇ ਵੀ ਤੁਸੀਂ ਕਦੀ ਵਿਵਾਦ ਤੋਂ ਬਾਅਦ ਅੱਗੇ ਹੋਇਆ ਕਦੀ ਇਦਾਂ ਕਿ ਛੇੜਛਾੜ ਦਾ ਮਾਮਲਾ?
ਹਾਂਜੀ, ਇੱਕ ਵਾਰੀ ਹੋਇਆ।
ਤੇ ਪਹਿਲਾਂ ਕੰਪਲੇਂਟ ਦਿੱਤੀ ਕੋਈ?
ਦਿੱਤੀ, ਕੰਪਲੀਟ ਦਿੱਤੀ।
ਤੇ ਉਦੋਂ ਕੀ ਪ- ਕਹਿੰਦੇ ਸੀ ਪ੍ਰਸ਼ਾਸਨ?
ਉਦੋਂ ਪੁਲਿਸ ਵਾਲੇ ਕਹਿੰਦੇ ਸੀ, ਉਦੋਂ ਇਹਨਾਂ ਨੇ ਮਾਫੀਆਂ ਮੰਗੀਆਂ ਸੀ ਸਭ ਕੁਝ, ਤੇ ਉਦੋਂ ਪੁਲਿਸ ਵਾਲੇ ਕਹਿੰਦੇ ਤਿੰਨ
ਵੀ ਨਹੀਂ ਆਈ।
ਜੀ ਹੁਣ ਪ੍ਰਸ਼ਾਸਨ
ਅਸੀਂ ਮੰਗ ਕਰਦੇ ਉਹਨਾਂ ਨੂੰ ਕੜੀ ਤੇ ਸਜ਼ਾ ਮਿਲੇ, ਉਹਨਾਂ ਨੂੰ ਇੱਥੇ।
ਸੋ ਮਸਤ ਕਲੋਨੀ ਦੀਆਂ ਜਿਹੜੀਆਂ ਖਬਰਾਂ ਤੁਹਾਨੂੰ- ਤੁਹਾਡੇ ਸਾਹਮਣੇ ਜਿਹੜੀਆਂ ਕਿ ਸਾਂਝੀਆਂ ਕਰ ਰਹੇ ਹਾਂ, ਜਿਹੜਾ ਕਿ ਇਹ ਘਰ ਦੇ ਅੰਦਰ ਵੜ ਕੇ ਜਿਹੜਾ ਕਿ ਹਮਲਾ ਕੀਤਾ ਜਾਂਦਾ ਹੈ।
ਮੇਰਾ ਭਰਿਆ ਹੋਇਆ ਭਾਈ।
ਮਾਮਲਾ ਕੀ ਹੋਇਆ?
ਆਪਾਂ ਗਰੀਬ ਬੰਦੇ, ਆਪਾਂ ਕਿੱਥੇ ਬਣਾ ਸਕਦੇ ਭਾਈ? ਮੈਂ ਘਰ ਦੇ ਮੁੰਡੇ ਮੁੰਡੇ ਕਹਿੰਦੇ ਮੈਂ ਰੋਟੀ ਖਾਣਾ।
ਨਹੀਂ, ਇਹਦੇ ਮੁੰਡਿਆਂ ਨੂੰ ਅੰਦਰ ਕਰਾਓ, ਬਾਕੀ ਬਾਹਰ ਦੇ ਮੁੰਡਿਆਂ ਨੂੰ ਬੁਲਾ ਕੇ ਲਿਆਓ, ਉਹਦੀ ਮਾਂ ਨੂੰ ਵੀ ਅੰਦਰ ਕਰਾਓ ਬਸ। ਬਾਕੀ ਬਾਹਰ ਦੇ ਮੁੰਡੇ ਨੂੰ ਬੁਲਾ ਕੇ ਲਿਆਓ, ਆਪੇ ਲਿਆਉਣਗੇ।
ਪੰਜਾਹ ਮੁੰਡਾ, ਕਿਰਪਾਨਾਂ ਉਹਨਾਂ ਕੋਲ, ਦਾਤ ਉਹਨਾਂ ਕੋਲ।
ਇਹਨਾਂ ਚਾਰਾਂ ਨੂੰ ਅੰਦਰ ਕਰ- ਕੀਤਾ ਜਾਵੇ ਬਸ।
ਪੁਰਾਣੇ ਮਾਡਲ ਦੀ ਪਸਤੌਲਾਂ ਹੀ ਅੱਗੇ ਭਾਈ।
ਸਾਡਾ ਪੈਸਾ ਦਿੱਤਾ ਜਾਵੇ, ਸਾਡਾ ਸਮਾਨ, ਸਾਡਾ ਗੇਟ ਤੱਕ ਤੁਸੀਂ
ਮਕਾਨ ਆਪਣਾ ਆਪਣਾ ਹੀ ਹੈ, ਠੀਕ ਹੈ।
ਮਕਾਨ
ਕਿੰਨਾ ਕੁ ਨੁਕਸਾਨ ਹੋ ਗਿਆ ਆਪਣਾ?
ਮੈਂ ਲੱਖ ਲੱਖ ਡੇਢ ਲੱਖ ਦਾ ਨੁਕਸਾਨ।
ਡੇਢ ਲੱਖ ਤਾਂ ਕਿਤੇ ਜ਼ਿਆਦਾ ਹੀ ਹੋ ਗਿਆ।
ਕੋਈ ਰਹਿੰਦੇ ਲਾਓ।
ਸੋ ਜੋ ਆਪਣਾ ਜਿਹੜਾ ਕਿ ਸਾਰਾ ਘਰ ਦੇ ਹਾਲਾਤ ਵੀ ਦਿਖਾ ਰਹੇ ਨੇ। ਸੋ ਅ, ਦੂਜਾ ਪੱਖ ਵੀ ਕੋਈ ਆਪਣਾ ਪੱਖ ਰੱਖਣਾ ਚਾਹਵੇ ਤੇ ਸਾਡੇ ਚੈਨਲ ਰਾਹੀਂ ਆਪਣਾ ਪੱਖ ਰੱਖ ਸਕਦਾ। ਸੋ ਅ, ਅਸੀਂ ਇੱਕ ਵਾਰ ਦੁਬਾਰਾ ਤੋਂ ਫੇਰ ਕਹਿੰਦੇ ਕਿ ਜਿਹੜਾ ਦੂਜਾ ਅ, ਪੱਖ ਹੈ ਜਿਹੜਾ ਕਿ ਅ, ਉਹ ਵੀ ਆਪਣਾ ਪੱਖ ਰੱਖਣਾ ਚਾਹੇ, ਸਾਡੇ ਚੈਨਲ ਰਾਹੀਂ ਆਪਣਾ ਪੱਖ ਰੱਖਦਾ। ਕੁਛ ਇਹਨਾਂ ਵੱਲੋਂ ਵੀਡੀਓਜ਼ ਵੀ ਕੁਝ ਦਿਖਾਈਆਂ ਗਈਆਂ ਜਿਹੜੇ ਦੇ ਲੜਕੇ ਸੀਗੇ। ਸੋ ਤੁਹਾਨੂੰ ਦੱਸ ਦਈਏ ਕਿ ਛੇੜਖਾਨ ਦਾ ਮਾਮਲਾ ਸੀ, ਜਿਹੜਾ ਛੇੜਖਾਨੀ ਲੜਕੀ ਨਾਲ ਹੁੰਦੀ ਸੀ। ਸੋ ਛੇੜਖਾਨੀ ਦੇ ਮਾਮਲੇ ਨੂੰ ਲੈ ਕੇ ਜਦੋਂ ਵਿਰੋਧ ਕੀਤਾ ਜਾਂਦਾ ਤੇ ਅ, ਚਾਲੀ ਤੋਂ ਪੰਜਾਹ ਲੜਕਿਆਂ ਵੱਲੋਂ ਜਿਹੜਾ ਕਿ ਹਮਲਾ ਕੀਤਾ ਜਾਂਦਾ ਇਹਨਾਂ ਦੇ ਅ, ਘਰ ਦੇ ਅੰਦਰ ਤੇਜ਼ਧਾਰ ਹਥਿਆਰਾਂ ਨਾਲ ਔਰ ਇੱਟਾਂ ਦੇ ਨਾਲ। ਸੋ ਦੇਖ ਸਕਦੇ ਹੋ ਸਾਰਾ ਜਿਹੜਾ ਤੋੜ ਫੋੜ ਜਿਹੜੇ ਘਰ ਦੇ।